ਸਤਿ ਸ੍ਰੀ ਅਕਾਲ ਜੀ। ਆ ਤੁਹਾਨੂੰ ਨਵਾਂ ਕੰਮ ਦਿਖਾਉਣ ਲੱਗੇ ਆ ਪੀ ਵੀ ਸੀ ਦਾ। ਸਿਉਂਕ ਤੋਂ ਰਹਿਤ ਆ ਸਾਰਾ ਕੰਮ ਜਿੰਨਾ ਦਿਖਾਵਾਂਗੇ ਤੁਹਾਨੂੰ ਦਰਵਾਜ਼ਿਆਂ ਦਾ, ਖਿੜਕੀਆਂ ਦਾ। ਬਹੁਤ ਹੀ ਸੋਹਣੀ ਲੁੱਕ ਬਣੀ ਹੋਈ ਹੈ ਤੇ ਰੰਗ ਵੀ ਬਹੁਤ ਸੋਹਣਾ ਕਰਿਆ ਵਾ।
ਨਵਾਂ ਟਰੈਂਡ ਆ ਕ੍ਰੀਏਟ ਹੋਇਆ।
ਤੁਹਾਨੂੰ ਸਾਰੇ ਦਰਵਾਜ਼ੇ ਦਿਖਾਵਾਂਗੇ ਬਾਥਰੂਮਾਂ ਦੇ ਵਿੱਚ ਜਿਹੜੇ ਤਿਆਰ ਕਰੇ ਵੇ ਆ। ਆਹ ਡਿਜ਼ਾਈਨ ਥੋੜਾ ਜਿਹਾ ਵੱਖਰਾ ਗਾ। ਇਹਦੇ ਨਾਲ ਦਾ ਕੰਮ ਤਿਆਰ ਕਰਾਉਣ ਲਈ ਇੱਕ ਵਾਰੀ ਸੰਪਰਕ ਜ਼ਰੂਰ ਕਰੋ। ਬਾਜਾਖਾਨਾ ਰੋਡ ਨੇੜੇ ਤਿੰਨ ਕੁਣੀ ਭਦੌੜ, ਗਿੱਲ ਐਲੂਮੀਨੀਅਮ ਵਰਕਸ। ਸਾਡੇ ਕੋਲੇ ਕਿਚਨ, ਕੱਪ ਬੋਰਡ, ਦਰਵਾਜ਼ੇ, ਖਿੜਕੀਆਂ, ਸਾਰਾ ਸਿਉਂਕ ਤੋਂ ਰਹਿਤ ਕੰਮ ਆ ਜਿੰਨਾ ਵੀ ਆ। ਆਹ ਹੁਣ ਮੇਨ ਜੋੜੀ ਦਿਖਾਉਣੇ ਤੁਹਾਨੂੰ, ਬਹੁਤ ਹੀ ਸੋਹਣੀ ਬਣੀ ਵੀ ਆ ਤੇ ਕਢਾਈ ਕਰਕੇ ਬਣੀ ਵੀ ਆ।
ਕਲਾਸੀ ਟਾਈਪ ਦਾ।
ਜਿਹੜੇ ਅੱਜ ਕੱਲ੍ਹ ਦੇ ਮਾਡਲ ਚੱਲ ਰਹੇ ਆ, ਉਹਦੇ ਨਾਲ ਦੀ ਬਣੀ ਵੀ ਆ ਇਹ।
ਮੋਬਾਈਲ ਨੰਬਰ ਅਠਾਨਵੇਂ ਅੱਠ ਸੌ ਤਿਰਾਸੀ ਉਣੰਜਾ ਦੋ ਸੌ ਸੱਠ, ਦੂਸਰਾ ਨੰਬਰ ਨੜਿਨਵੇਂ ਅੱਠ ਬਿਆਸੀ ਉਣੰਜਾ ਦੋ ਸੌ ਸੱਠ। ਇੱਕ ਵਾਰੀ ਸੰਪਰਕ ਜ਼ਰੂਰ ਕਰੋ ਨਵੇਂ ਮਾਡਲ ਦੇ ਪੱਲੇ ਦਰਵਾਜ਼ੇ ਲਵਾਉਣ ਲਈ। ਪਤਾ ਜ਼ਰੂਰ ਯਾਦ ਰੱਖੋ, ਬਾਜਾਖਾਨਾ ਰੋਡ ਨੇੜੇ ਤਿੰਨ ਕੁਣੀ ਭਦੌੜ, ਗਿੱਲ ਐਲੂਮੀਨੀਅਮ ਵਰਕਸ।